ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ ਜੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਵੱਜ ਰਹੇ ਆ ਖੇਤਾਂ ਕੰਨੀ ਗੇੜੇ। ਗੇੜੀ ਦੀ ਵੀ ਕਿਆ ਦੱਸਾਂ ਤੁਹਾਨੂੰ, ਮੰਡ ਚ ਆਇਆ ਵਾ ਮੈਂ, ਕਿਉਂਕਿ ਇੱਧਰ ਚਲੋ ਸਾਡੀ ਤਾਂ ਜ਼ਮੀਨ ਨਹੀਂ, ਜੱਗੇ ਨਾਲੇ ਆ ਗਿਆ, ਖੇਤ 'ਚ ਖੜਾ ਤਾਂ ਨਾਲ ਬਿਠਾ ਲਿਆ। ਇਹ ਲਾ ਰਿਹਾ ਜੀ ਗੰਨੇ ਨੂੰ ਪਾਣੀ। ਇੱਧਰ ਤਕਰੀਬਨ ਮੰਨ ਲਓ ਵੀ ਜੱਦੀ ਨਦੀ ਟੁੱਟੀ, ਮੈਂ ਜਿੱਦਾਂ ਹੀ ਆਇਆ ਵਾ, ਮੁੜ ਕੇ ਬਾਅਦ 'ਚ ਅੱਜ ਆਇਆ ਤੇ ਜੱਗਾ ਵੀ ਨਾਲ ਆਇਆ ਵਾ। ਅਮਨ ਆਉਂਦਾ ਰਹਿੰਦਾ ਇਹਦੇ ਨਾਲ, ਤੁਸੀਂ ਦੇਖਦੇ ਰਹਿੰਦੇ ਆ। ਤੇ ਬਾਕੀ ਇੱਧਰ ਬਾਈ ਕਾਲੇ ਬਾਈ ਦੀ ਕਣਕ ਆ ਗਈ, Kala Mahal Vlogs. ਇੱਧਰ ਉਹ ਜੱਗਾ ਵਿੱਚੇ ਵਿੱਚ ਆਉਂਦਾ, ਉਹਦੇ ਨਾਲ ਵੀ ਤੁਹਾਨੂੰ ਮਿਲਾਉਂਦਾ। ਤੇ ਮਿਲੋ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ, ਏਰੀਆ ਦਿਖਾਤਾ ਅੱਜ।
ਹਾਂ, ਕਦੇ ਕਦੇ ਗੇੜਾ ਵੱਜਦਾ, ਤੂੰ ਇੱਧਰੋਂ ਆਉਂਦਾ ਨਹੀਂ ਨਾ ਹੈਗਾ।
ਹੈਂ, ਸਾਡੇ ਕੋਲ ਸਾਡੇ ਖੇਤ ਨਹੀਂ ਹੈਗੇ ਇੱਧਰ।
ਹਾਂ ਨਾ, ਉੱਧਰ ਦੂਰ ਵੀ ਪੈਂਦਾ, ਚਲੋ ਬੰਦਾ ਨਹੀਂ ਘੁੰਮ ਜਾਂਦਾ, ਜਾਂ ਤਾਂ ਕਿਸੇ ਨਾਲੇ ਆ ਹੋਊਗਾ ਜਾਂ ਸਪੈਸ਼ਲ ਆ ਹੋਊਗਾ।
ਹਾਂ ਹਾਂ, ਸਪੈਸ਼ਲ ਆਉਂਦਾ ਤੁਸੀਂ ਘਰ ਵਿੱਕੀ ਰਾਹੀਂ, ਤੁਸੀਂ ਕਾਲਾ ਬਿੰਦਰ ਨਾਈ, ਜਿਨ੍ਹਾਂ ਦੀ ਜ਼ਮੀਨ ਹੈ ਹਨਾ।
ਹਾਂ, ਅਸੀਂ ਸਪੈਸ਼ਲ ਆਉਂਦੇ ਹਾਂ। ਹੂੰ, ਸਾਨੂੰ ਆਉਣਾ ਪੈਂਦਾ ਫਿਰ ਦੂਏ ਤੀਏ ਦਿਨ।
ਹਾਂ, ਤੇ ਆਹ ਗੰਨਾ ਹੁਣ ਵੱਢਣਾ ਕਾਹਦਾ ਤਾਂ ਹਾਲੇ ਤੱਕ ਇੱਕ ਮੈੜਾ ਵੀ ਨਹੀਂ ਵੱਢਿਆ।
ਮੈਂ ਮੋਢੇ ਤੇ ਚੱਕਰ ਦਾ ਵੀ ਮੋਢਾ ਫੁੱਟਿਆ ਵੇ ਆਪਾਂ ਨੂੰ, ਤਾਂ ਕਰਕੇ ਇੱਕ ਪਰਚੀ ਆਪਾਂ ਦੇਤੀ ਤੀ, ਇੱਕ ਆਉਣੀ ਆਪਣੀ ਦਸ ਕੁ ਦਿਨ ਤੱਕ, ਫਿਰ ਦੋ ਇਕੱਠੀਆਂ ਕਢਾਂਗੇ।
ਅੱਛਾ, ਹਾਂ, ਹੂੰ ਹੂੰ ਅੱਛਾ,
ਹਾਂ, ਹੁਣ ਆਹ ਪੰਦਰਾਂ ਦਿਨ ਦੀ ਹੋਰ ਠੰਡ ਆ, ਇੰਨੇ ਕੁ ਦਿਨ ਲੰਘ।
ਜਿਹੜਾ ਮੈੜਾ ਖੜਾ ਦੇਖ
ਹੂੰ, ਖੜੇ ਦੀ ਤਾਂ ਚੀਜ਼ ਦੀ ਫਰਕ ਹੀ ਆ, ਪਰ ਬਹੁਤ ਜ਼ੋਰ ਲਾਇਆ, ਖੜਿਆ ਨਹੀਂ ਹੈਗਾ।
ਹੈਂ। ਹੂੰ। ਲੋ ਬਾਈ, ਜੱਗੇ ਦੀ ਕਣਕ ਕੰਨੀ ਵੀ ਪਹੁੰਚ ਗਏ। ਇਹ ਕਹਿੰਦਾ ਹੁਣ ਇੱਧਰ ਆਇਆ ਤਾਂ ਹੈ, ਗੇੜਾ ਮਰਾ ਦੇ।
ਆਪਾਂ ਇਕੱਠੇ ਚੱਕ ਕੇ ਲਿਆਏ ਤੇ ਬੀਜ ਅੱਠ ਸੌ ਉਣਹੱਤਰ ਆ ਇਹ।
ਅੱਛਾ, ਜਿਹੜਾ ਉਹ ਥੈਲੀ ਪੰਤਾਲੀ ਕਿੱਲੋ ਵਾਲੀ।
ਹਾਂ ਹਾਂ, ਅੱਠ ਸੌ ਉਣਹੱਤਰ ਦਾ ਬੀਜ, ਚਾਰ ਕਿੱਲੇ ਇਹ ਤੇ ਭਗੋਲੇ 'ਚ ਤਕਰੀਬਨ ਆ ਗਈ ਆ ਦੇ।
ਹੂੰ ਜੱਗੇ, ਹਾਂ ਜੱਗੇ, ਇੱਕ ਹੋਰ ਤਜਰਬਾ ਦੇਖਿਆ ਮੈਂ, ਪਿੰਡ ਰਾਜੂ ਬਾਈ ਨੇ ਬੀਜਿਆ ਵਾ ਤਿੰਨ ਸੌ ਤਿੰਨ ਬੀਜ ਨਾਲੇ, ਉਹਦਾ ਨਾ ਕੱਲਾ ਕੱਲਾ ਇਹਨੂੰ ਸਿਆੜ ਵੀ ਦਿਖਦਾ ਏ, ਬੀਜਿਆ ਵਾ ਉਹੀ ਮਸ਼ੀਨ ਨਾਲੇ।
ਹਾਂ ਹਾਂ ਹਾਂ, ਇਹ ਇਹ ਸਿਆਲ ਇਹ ਅਲਝ ਜਾਂਦੀ ਉੱਪਰ ਤੇ, ਕੁਛ ਨਹੀਂ ਪਤਾ ਲੱਗਦਾ ਵੀ ਛਿੱਟੇ ਦੀ ਆ ਕਿ ਮਸ਼ੀਨ ਦੀ ਆ ਕਿ ਕਾਹਦੀ ਆ, ਇਹ ਅਲਝਦੀ ਆ।
ਹਾਂ ਹਾਂ ਹਾਂ, ਆ ਦੇ ਇੱਕ ਹੋਰ ਵੀ ਆ, ਦੇਖ ਲਾ, ਕਣਕ ਸਿੱਧੀ ਖੜੀ ਐ, ਇਹ ਹੈ ਪੱਤਾ ਉੱਪਰ ਤੇ ਬਿੰਗਾ ਟੇਢਾ ਕਰੀ ਖੜੀ।
ਨਹੀਂ ਹੋਰ ਇਹਦਾ ਸਿਆੜ ਦਿਖਦਾ ਦੇਖ ਲੈ, ਇਹ ਸਿੱਧੀ ਖੜੀ, ਇਹ ਨਹੀਂ ਖੜਦੀ, ਆਲ ਮਾਲ ਜੀ ਹੋ ਜਾਂਦੀ ਹੈ, ਫੁੱਟਦੀ ਉਹ ਇੰਨੀ ਆ।
ਹਾਂ
ਤੇ ਹੁਣ ਬਸ ਬਾਈ ਪਾਣੀ ਲਾਤਾ ਇਹਨੂੰ, ਧੁੱਪਾਂ ਜੀ ਨਿਕਲੇ ਤੇ ਦਸ ਕੁ ਦਿਨ ਤੱਕ, ਪੰਦਰਾਂ ਦਿਨ ਤੱਕ ਸਪਰੇਅ ਕਰ ਦੇਣੀ ਆਪਾਂ ਇਹਦੇ ਪਰ, ਫਿਰ ਇੱਕ ਨੈਟਿਵ ਇੱਕ ਫੋਲੀਕਿਉਰ ਦੀ, ਦੋਏ ਤਕੜੀਆਂ ਸਪਰੇਹਾਂ ਕਰ ਦੇਣੀਆਂ, ਪਵੇ ਕੁਛ ਨਾ ਪਵੇ, ਪਹਿਲਾਂ ਹੀ ਸਾਂਭ ਲੈਣੀ ਆ।
ਹੂੰ, ਪਾਣੀ ਅਸੀਂ ਵੀ ਲਾਤਾ। ਆ ਤੇਰੇ ਹੜਦਾ ਨਹੀਂ। ਹੂੰ ਹਾਂ
ਤੇ ਜਿੱਦਣ ਇਹ ਬੀਜੀ ਆ, ਬੀਜ ਕੇ ਡੌਲਾਂ ਡੂਲਾਂ ਪਾ ਕੇ, ਉਹ ਤੇ ਤੀਏ ਦਿਨ ਚੌਥੇ ਦਿਨ ਮੀਂਹ ਪੈ ਗਿਆ ਤਾ, ਫੁੱਲ ਮੀਂਹ ਪੈ ਗਿਆ।
ਹਾਂ, ਜ਼ਿਆਦਾ ਨਾ।
ਅਸੀਂ ਆਏ ਦੂਏ ਦਿਨ, ਮੈਂ ਪੂਰੀ ਦੇਖਣ, ਸਿਆੜ ਛੂੜ ਜੇ ਹਿਲਾ ਕੇ ਬਰਾਬਰ ਜੇ ਆਈ ਵੀ, ਪਰ ਪਾਣੀ ਖੜਾ ਕੁਛ।
ਹਾਂ ਹਾਂ ਹਾਂ, ਉਹ ਪਾਣੀ ਕੱਢ ਕੇ ਤੁਸੀਂ ਫਿਰ ਨਾ।
ਮੈਂ ਕਿਹਾ ਚੱਲ ਪਾਣੀ ਨੱਕੇ ਜੇ ਵੱਡੇ ਪਾ ਕੁਛ ਨਹੀਂ, ਨੀਵੇਂ ਤੱਕੇ ਰਹੇ ਜਾਂਦਾ, ਫਿਰ ਵੀ ਮਹਾਰਾਜ ਦੀ ਕਿਰਪਾ ਨਾਲ ਪੂਰੀ ਜੰਮਿਆ, ਕੋਈ ਪਾਣੀ ਦਾ ਅਸਰ ਨਹੀਂ ਹੈਗਾ।
ਹਾਂ, ਦੇਖ ਲੈ ਯਾਰ, ਕਿਧਰੇ ਢਲੀ ਨਹੀਂ ਹਨਾ।
ਹਾਂ, ਫੇਰ ਬਹੁਤੇ ਬਾਅਦ ਸਾਂਭੀ ਆ, ਫਿਰ ਰੇਹ ਸਟਿਆ ਖੁੱਲਾ ਹੀ ਉਦਣੇ।
ਹਾਂ
ਅਮਨਾ ਕਹਿੰਦਾ ਕਣਕ ਟੁੱਟ ਜਾਣੀ ਆਇਆ ਰੇ ਨਾ ਪਾ ਬਈ, ਇਹਦੇ ਇੰਨੀ ਲੱਤ ਜਾਵੇ ਵਿੱਚ।
ਹਾਂ
ਮੈਂ ਤੂੰ ਦੇਖੀ ਚੱਲ, ਦਗੜ ਦਗੜ ਭਾਈਆਂ ਨੇ ਰੇ ਪਾਤਾ, ਕੋਈ ਪੈੜ ਨਹੀਂ, ਕੋਈ ਕੁਛ ਨਹੀਂ। ਬਸ ਮੇਤੇ ਬਾਅਦ ਆਪ ਵੀ ਵੜ ਗਿਆ ਫਿਰ ਜਾ ਕੇ ਗਿੱਲੇ ਮੈਂ ਰਾਤ ਨੂੰ, ਮੈਨੂੰ ਦੇਖ ਕੇ ਗਿੱਲੇ ਮੈਂ।
ਹਾਂ, ਤੇ ਤੇ ਬਾਅਦ ਫਿਰ ਪਾਣੀ ਕੱਢ ਕੇ ਅਸੀਂ ਵੀ ਗਿੱਲੇ 'ਚ ਪਾਇਆ ਰੇ।
ਹਾਂ, ਮੈਂ ਕਿਹਾ ਜੇ ਬੱਤ ਆਉਂਦੇ ਆਉਂਦੇ ਤਾਂ ਜਦ ਤੱਕ ਤਾਂ ਪਲੀ ਹੋ ਜਾਣੀ ਆ। ਉਹ ਗਿੱਲੇ 'ਚ ਸਟਾਤਾ ਉਦਣ ਮੀਂਹ ਪੈਣ ਤੇ ਦੂਏ ਦਿਨ ਰੇ ਪਵਾਤਾ ਉਹਨੇ, ਧੱਕ ਮਾਰਤੀ।
ਹਾਂ, ਉਹਨੇ ਧੱਕ ਮਾਰਤੀ। ਹੈਂ, ਠੀਕ ਹੈ ਬਾਈ ਜੱਗੇ ਹੋਰ ਹੈ।
ਕਣਕ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਜੀ, ਸਿਰੇ ਤੱਕ ਕਿਤੇ ਤੱਗੀ ਨਹੀਂ ਹੈਗੀ ਵੀ ਮਤਲਬ ਖੂੰਜਾ ਵਿਹਲਾ ਹੋਵੇ।
ਨਹੀਂ, ਇਹਦਾ ਕਣਕ ਦਾ ਦੇਖਿਆ ਹੀ ਮੈਂ, ਉੱਪਰ ਤਾਂ ਨਾ ਫਲੁੰਜੜ ਜੇ ਮੁੜੇ ਵੇ ਆ।
ਹਾਂ
ਬਾਕੀ ਬਾਈ ਹੁਣ ਪਹਿਲੀ ਗੱਲਾਂ ਜੱਗਾ ਬੀਜ ਦਵਾ ਕੇ ਲਿਆਇਆ ਤਾ ਇਹ।
ਨਾ, ਮੈਂ ਤਾਂ ਦੂਈ ਤੀ ਦੂਈ ਵਾਰ ਬੀਜਿਆ, ਬੀਜ ਇੱਕ ਨੰਬਰ ਆ।
ਹਾਂ ਹਾਂ, ਕਣਕ ਵੀ ਇੱਕ ਨੰਬਰ ਹੈ ਐਨ ਦੱਸਦੀ।
ਹਾਂ,
ਬਾਕੀ ਬਾਈ ਮਿਹਨਤ ਭਰਾ ਜੱਗੇ, ਠੀਕ ਨੀ ਜਿੰਨਾ।
ਬਾਕੀ ਮਿਹਨਤ ਪਰ ਜੀ, ਸਮਾਨ ਕੋਈ ਨਹੀਂ ਛੱਡਿਆ ਜਿਹੜਾ ਨਹੀਂ ਪਾਇਆ।
ਹਾਂ, ਆ ਲੈ ਆ ਲਾਗ ਪਰ ਵੀ ਐਂ ਤਾਂ ਕਣਕਾਂ ਖੜੀਆਂ ਇਕੱਠੀਆਂ ਬਰਾਬਰ ਦੀਆਂ ਬੀਜ।
ਹਾਂ, ਇਹ ਮੇਰੇ ਤੇ ਚਾਰ ਪੰਜ ਦਿਨ ਪਹਿਲਾਂ ਬੀਜ ਹੋਈ ਵੀ ਆ।
ਦੇਖ ਲੈ, ਚਾਰ ਪੰਜ ਦਿਨ ਪਹਿਲਾਂ ਕਣਕ ਬੀਜ ਹੋਈ ਵੀ ਆਹ ਆਹ ਚਾਰ ਪੰਜ ਦਿਨ ਲੇਟ।
ਹਾਂ,
ਲੈ ਬਾਈ ਪਹੀ ਦੇ ਵਿੱਚ ਤੁਹਾਨੂੰ ਦਿਖਾ ਦਿੰਦਾ ਕਣਕ ਦਾ ਖੜੀ ਦਾ ਪਤਾ ਲੱਗਦਾ ਲੈ ਵੀ ਕਿਹੜੀ ਕਣਕ ਤਗੜੀ ਹੈ, ਕਿਹੜੀ ਮਾੜੀ ਹੈ। ਪਰ ਜਾਣੀ ਬਾਈ ਜੱਗੇ ਕੇਅਰ ਦਾ ਵੀ ਫਰਕ ਕੋਈ ਵੀ ਹੈ, ਚਾਹੇ ਡੰਗਰਾਂ ਦਾ ਫਾਰਮ ਲਾ ਲੈ, ਕੋਈ ਵੀ ਲਾ ਲੈ, ਜੇ ਪਾਉਂਗੇ ਕੱਖ ਤਾਂ ਹੀ ਦੁੱਧ ਨਿਕਲੂ, ਠੀਕ ਨੀ?
ਕੇਅਰ ਦਾ ਤਾਂ ਫਰਕ ਹੈ ਜੀ, ਪਾਣੀ ਪੂਣੀ ਟਾਈਮ। ਹਾਂ, ਜਦ ਤੱਕ ਆਪ ਨਹੀਂ ਕਰ। ਹਾਂ,
ਜੇ ਹੁਣ ਪੱਤੀ ਓ ਪਾਈ ਜਾਣੀ ਬਾਈ, ਕੱਖ ਵੀ ਕਿਆ ਨਿਕਲਣਾ।
ਉਹਦਾ ਫਰਕ ਆ।
ਧੰਨਵਾਦ ਬਾਈ ਜੱਗੇ ਦਾ, ਮੈਨੂੰ ਹੌਸਲਾ ਜਿਹਾ ਉਹ ਵੀ ਆਹ ਇੱਧਰ ਇੰਨਾ ਠੇਕੇ ਵਾਲੀ ਜ਼ਮੀਨ 'ਚ ਬੀਜਿਆ ਵਾ ਜੱਗੇ ਨੇ ਆਹ ਤੇਰਾ ਸਾਰਾ ਹੀ ਉਹ ਬੀਜ ਅੱਠ ਸੌ ਉਣਹੱਤਰ ਹੈ ਨਾ।
ਹਾਂ,
ਠੀਕ ਹੈ, ਵਧੀਆ। ਇੱਕ ਹੋਰ ਹੈ, ਬਾਕੀ ਨੂੰ ਚਾਲੀ ਚਾਲੀ ਕਿੱਲੋ ਦੀ ਥੈਲੀ ਮਿਲੀ, ਆਪਾਂ ਹੀ ਪੰਤਾਲੀ ਵਾਲੀ ਲਿਆਏ ਉੱਥੇ ਤੇ।
ਇਹਦੀ ਉਹ ਪੈਕਿੰਗ ਆਈ ਪੰਤਾਲੀ ਦੀ, ਬਸ ਉੱਥੇ ਹੀ ਆਈ ਆ। ਹੈ ਵੀ ਥੈਲੀਆਂ ਵੀਹ ਕੁ ਤੀਆਂ, ਉਹ ਚੋਂ ਛੇ ਅਸੀਂ ਸੱਤ ਚੱਕ ਲਿਆਏ, ਸੱਤ ਅੱਠ ਜਦੇ ਬਾਈ ਨੇ ਹੋਰ ਲਈ, ਦੋ ਰਹਿ ਗਈਆਂ ਸੀ।
ਹਾਂ ਹਾਂ
ਉਹ ਤੋਂ ਬਾਅਦ ਦੂਏ ਦਿਨ ਅਮਨਾ ਕਹਿੰਦਾ ਬੀਜ ਘਟ ਗਿਆ।
ਹਾਂ
ਮੈਂ ਹੁਣ ਨਹੀਂ, ਉਹ ਤਾਂ ਉਦਣੇ ਤਾਂ ਹੁਣ ਨਹੀਂ ਮਿਲਣਾ, ਹੁਣ ਤੂੰ ਕੋਈ ਹੋਰ ਲਿਆ।
ਹਾਂ ਹਾਂ
ਦੂਏ ਦਿਨ ਮੈਂ ਫੋਨ ਕਰਿਆ, ਕਹਿੰਦਾ ਤਾਂ ਬਾਈ ਇਕੱਲੇ ਚੱਕ ਹੋ ਗਿਆ। ਕੁਦਰਤੀ ਬਸ ਅਸੀਂ ਪਹੁੰਚ ਗਏ।
ਹਾਂ, ਬਸ ਫਿਰ ਉਹੀ ਅਸੀਂ ਡੇਢ ਵਿੱਘੇ 'ਚ ਦੋ ਵਿੱਘੇ 'ਚ ਅੱਠ ਸੌ ਛੱਬੀ ਬੀਜ।
ਜਿੱਦਣ ਜੀਰੀ ਵੱਢੀ ਆ, ਜੀਰੀ ਵੱਢ ਕੇ ਪਤਾ ਨਹੀਂ ਕਿਆ ਕਰਨ ਗਏ ਤੇ ਅਸੀਂ ਰੋਪੜ, ਟਰੈਕਟਰ ਦੀ ਬੈਲਟ ਜੀ ਲੈਣ ਗਏ ਤੇ ਮੈਂ ਕਿਹਾ ਚੱਲ ਬੀਜ ਪੁੱਛ ਚੱਲਦੇ ਆ।
ਹਾਂ
ਉਦਣੇ ਬੀਜ ਮਿਲਿਆ ਇਹ ਜੀਰੀ ਵੱਢਦੀ ਸਾਰੇ, ਫੇਰ ਨਹੀਂ ਬਾਅਦ ਗੱਡੀ ਲੈ ਕੇ ਜਦੇ ਪਹੁੰਚਿਆ ਸੀ, ਜਦੇ ਲੱਦ ਲਿਆ।
ਹਾਂ, ਦੂਏ ਦਿਨ ਗੱਡੀ ਲੈ ਕੇ ਪਹੁੰਚ ਗਏ ਬਾਈ ਇਹ। ਚਲੋ ਵਧੀਆ ਪ੍ਰੋਗਰਾਮ ਤਾਂ ਉਦਣ ਮਿਲਾ ਸੀ ਸਾਡੇ ਘਰ, ਤੁਸੀਂ ਫੋਨ ਕਰਕੇ ਬੁਲਾਇਆ ਵੀ ਆ ਜਾ ਹੁਣ ਬੀਜ ਵੀ ਚੱਕ ਲੈ ਜਾਓ।
ਹਾਂ, ਹੈਗਾ ਤਾਂ ਕੁਛ ਯਾਰ,
ਹਾਂ, ਅਮਨਾਰ ਤੋਂ ਗਏ ਵੇ ਤੇ।
ਮੌਕਾ ਹੀ ਹੁੰਦਾ ਹੀ ਬੀਜ ਦਾ।
ਹਾਂ ਚਲੋ ਮੌਕਾ ਹੀ ਤਾਂ ਬਾਈ ਫਸਲ ਦਾ ਵੀ।
ਹੂੰ,
ਤੇ ਬਾਈ ਜੱਗੇ ਠੰਡ ਘਟਣ ਦਾ ਨਾਂ ਨਹੀਂ ਲੈਂਦੀ।
ਠੰਡ ਵੈਸੇ ਕਣਕ ਵਾਸਤੇ ਤਾਂ ਵਧੀਆ ਜੀ, ਪਰ ਧੁੱਪ ਮਾੜੀ ਮੋਟੀ ਦਿਨ ਚ ਨਿਕਲਿਆ ਵੇ ਨਾ, ਉਹ ਵੀ ਕਣਕ ਨੂੰ ਜ਼ਰੂਰੀ ਆ।
ਹਾਂ ਕੀ ਆ। ਹੂੰ
ਕੱਲੀ ਠੰਡ ਨਾ ਪੀਲੀਆਂ ਵੀ ਹੋ ਰਹੀਆਂ, ਪਰ ਆਪਣੀ ਤਾਂ ਨਹੀਂ ਹੋਈ ਕਿਤੇ ਡੱਕਾ ਹਲੇ।
ਹੂੰ ਆ ਲਓ, ਕਣਕ ਤਾਂ ਬਾਈ ਨਿਸਰਨ ਨੂੰ ਤਿਆਰ ਆ ਪੂਰੀ ਦੀ ਪੂਰੀ।
ਗਬੋਲੇ ਚ ਆ ਗਈ, ਗਬੋਲੇ ਚ ਆ ਗਈ।
ਹੈਂ, ਹੋਰ ਦੇਖਿਆ ਮੈਂ ਹੋਰ ਬੀਜ ਵੀ ਆਪਣੇ ਨਾਲ ਤੇ ਪਹਿਲਾਂ ਨਿਸਰੇ ਹੋਣੇ।
ਹਾਂ, ਇਹ ਥੋੜਾ ਜਿਹਾ ਰੁੱਕ ਕੇ ਨਿਸਰਦਾ, ਪੱਕਦਾ ਵੀ ਲੇਟ ਹੈ, ਅੜ ਕੇ ਪੱਕਦਾ ਐਨ ਅੜ ਕੇ, ਨਿਸਰਦਾ ਵੀ ਅੜ ਕੇ ਹੌਲੀ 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 ਹੌਲੀ।
ਉਹ ਹਾਂ ਪਿੰਡ ਖੜਿਆ ਏ। ਹਾਂ ਅੱਛਾ ਠੀਕ ਹੈ। ਹਾਂ ਚਲੋ ਚੱਲ ਰਿਹਾ ਬਾਈ। ਕੀ ਬਾਈ ਠੰਡ ਇੱਧਰ ਹੈ, ਖੁੱਲਾ ਏਰੀਆ, ਹੋਰ ਨਹੀਂ ਬੂਟਾ ਬਾਟਾ ਦੇਖਣ ਵਾਲਾ ਬਾਈ, ਠੇਕੇ ਵਾਲੀ ਜ਼ਮੀਨ ਹੈ।
ਉਰੇ ਨਹੀਂ ਬੂਟਾ ਹੈ,
ਹਾਂ ਚਲੋ ਠੀਕ ਹੈ ਜੀ।
ਉਰੇ ਬੂਟਾ ਹੁੰਦਾ ਵੀ ਨਹੀਂ, ਡਾਕਰ ਬਹੁਤੀ ਆ।
ਹੂੰ ਲੋ ਜੀ, ਇੱਧਰ ਸਰੋਂ ਵਾਲੇ ਖੇਤਾਂ ਕੰਨੀ ਦੇਖੋ ਕਿੰਨਾ ਵਧੀਆ ਲੱਗ ਰਿਹਾ ਸਾਰਾ ਹੀ। ਇੱਧਰ ਨੂੰ ਕਿੱਥੇ ਤੱਕ ਉਹ ਪੰਜ ਛੇ ਕਿੱਲਿਆਂ ਤੱਕ ਲੱਗੀ ਹੋਈ ਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਦੇਖੋ ਫੁੱਲ ਸਰੋਂ ਦਾ। ਤੇ ਜਿੱਧਰ ਨੂੰ ਮਰਜ਼ੀ ਕੈਮਰਾ ਘੁਮਾ ਦਵਾ ਲਓ, ਪੀਲਾ ਹੀ ਪੀਲਾ। ਤੇ ਮਧੂ ਮੱਖੀਆਂ ਆ ਰਹੀਆਂ ਬਾਈ ਹੁਣ ਉਰੇ ਆਪਣਾ ਸ਼ਹਿਦ ਇਕੱਠਾ ਕਰਨ। ਹਲੋ, ਜਿੱਥੇ ਤੱਕ ਨੂੰ ਨਿਗਾਹ ਵੱਜਦੀ ਉਹ ਕਾਫੀ ਦੂਰ ਤੱਕ ਸਰੋਂ ਹੀ ਸਰੋਂ, ਪਪੂਲਰ ਲੱਗ ਗਿਆ ਬਾਈ ਵਿੱਚ। ਹਲੋ ਲੋ ਜੀ ਬਾਈ, ਜੱਗੇ ਤੋਂ ਬਾਅਦ ਪਹੁੰਚ ਗਏ ਪਿੰਡ ਵਾਲੀ ਮੋਟਰ ਪਰ ਆਪਣੀ ਪਰ। ਤੇ ਆ ਲਓ ਇੱਕ ਬਾਈ ਆ ਦੇਖ ਲਓ, ਦੋ ਹਜ਼ਾਰ ਚੌਵੀ ਦੇ ਵਿੱਚ ਤੀਸਰੇ ਦਿਨ ਅੱਜ ਆ ਜਿਹੜਾ ਸੂਰਜ ਦਿਖਿਆ ਜੀ। ਸੋ ਇੰਨੇ ਵਿੱਚੇ ਬਾਈ ਹੱਡ ਪੈਰ ਖੁੱਲ ਜਾਂਦੇ ਆ, ਤੁਹਾਨੂੰ ਪਤਾ ਫਸਲਾਂ ਵੀ ਜਿਹੜੀਆਂ, ਚਲੋ ਸੂਰਜ ਦਾ ਵੀ ਇੱਕ ਮਹੱਤਵ ਹੈ ਫਸਲ ਦੇ ਨਾਲ। ਤੇ ਉਹ ਦੇਖੋ ਬਾਈ ਬਾਪੂ ਕੰਮ ਸ਼ੁਰੂ ਕਰਤਾ। ਹੁਣ ਮੈਂ ਵੀ ਇੱਧਰ ਨੂੰ ਆਹੀ ਕੰਮ ਆਇਆ ਤਾਂ ਕਣਕ ਦੇ ਵਿੱਚ ਘੁੰਮਣਾ ਜੀ, ਆਪਾਂ ਨੇ ਦੇਖਣਾ ਵੀ ਕਿਤੇ ਚੂਹਾ ਤਾਂ ਨਹੀਂ ਲੱਗਿਆ ਵਾ। ਸੋ ਮੈਨੂੰ ਸਵੇਰੇ ਬਾਪੂ ਨੂੰ ਕਹਿ ਦਿੱਤਾ ਤਾ, ਕਹਿੰਦਾ ਵੀ ਕਣਕ 'ਚ ਇੱਕ ਕਿੱਲਾ ਘੁੰਮ ਕੇ ਦੇਖ ਲਿਓ। ਤੇ ਮੈਂ ਹੁਣ ਆ ਗਿਆ ਆਪ ਮੇਰੇ ਤੇ ਪਹਿਲਾਂ ਹੀ ਜਿਹੜਾ ਲੱਗਿਆ ਵਾ। ਚਲੋ ਨਾਲ ਦੀ ਨਾਲ ਉਹ ਗੁੱਲੀ ਡੰਡੇ ਦਾ ਮਾੜਾ ਮੋਟਾ ਜੇ ਕਿਤੇ ਡੱਕਾ ਖੜਾ ਏ, ਉਹਨੂੰ ਵੀ ਹੱਥ ਮਾਰੀ ਜਾਂਦਾ। ਬਾਈ ਸਿਆਣੇ ਦੀ ਰੀਸ ਹੈ ਜਿਹੜੀ, ਇਹ ਕੋਈ ਕਰ ਨਹੀਂ ਸਕਦਾ, ਤੁਹਾਨੂੰ ਪਤਾ। ਆਹ ਵੀਰੋ ਅੱਠ ਸੌ ਛੱਬੀ ਜਾਨ ਮਾਲ ਦਾ ਖੇਤ ਆ ਇਹ। ਤੇ ਆ ਗਿਆ ਬਾਈ ਆਪਣਾ ਲਸਣ, ਕਾਫੀ ਦਿਨ ਬਾਅਦ ਹੁਣ ਇੱਧਰ ਨੂੰ ਗੇੜਾ ਮਰਵਾਇਆ ਤੁਹਾਡਾ। ਹਲੋ ਬਾਈ, ਲਸਣ ਖੜਾ ਇੱਕ ਨੰਬਰ, ਦੇਖ ਲਓ ਤੁਸੀਂ, ਲੁਆਈ ਤੇ ਲੈ ਕੇ ਹੁਣ ਤੱਕ ਗਡਾਈ ਦਾ ਸਾਰੀ ਤੁਹਾਡੇ ਕੋਲ ਵੀਡੀਓ ਆਉਂਦੀ ਰਹੀ ਹੈ। ਤੇ ਵੱਟਾਂ ਪਰ ਲੱਗਿਆ ਬਾਈ ਜੀ ਲਸਣ ਇੱਕ ਨੰਬਰ ਐਨ, ਦੇਖ ਲਓ। ਬਾਕੀ ਬਾਈ ਆ ਬਾਗਬਾੜੀ ਤੁਸੀਂ ਦੇਖਦੇ ਆ ਗਈ ਜੀ ਆਪਣੀ ਕਣਕ ਇੱਥੇ ਤੇ ਆ ਧਨੀਆ ਐਰਾ ਵਗੈਰਾ। ਇਹ ਆ ਜੀ ਆਪਣਾ ਅੱਠ ਸੌ ਉਣਹੱਤਰ ਬੀਜ, ਜਿਹੜਾ ਤੁਸੀਂ ਹੁਣ ਪਿੱਛੇ ਜੱਗੇ ਦੇ ਖੇਤ 'ਚ ਗੇੜਾ ਮਾਰ ਕੇ ਆਏ ਜੀ, ਉਹ ਬੀਜ ਆ ਬਾਈ। ਚਲੋ ਮਹਾਰਾਜ ਇੱਕ ਨਾ ਹੀ ਕਿਰਪਾ ਕਰੇ ਜੀ, ਸਾਰਿਆਂ ਦੀਆਂ ਫਸਲਾਂ ਜਿਹੜੀਆਂ ਚੜ੍ਹਦੀਆਂ ਕਲਾਂ 'ਚ ਹੋਣ। ਤੇ ਬਾਪੂ ਨਾਲ ਵੀ ਤੁਹਾਨੂੰ ਮਿਲਾ ਦਿੰਦਾ ਕੋਲ ਜਾ ਕੇ। ਉਹ ਫਿਰ ਤੁਹਾਨੂੰ ਪਤਾ ਬਾਈ ਬਜ਼ੁਰਗ ਬੰਦੇ ਜਿਹੜੇ ਹੁਣ ਕਹਿੰਦੇ ਆ ਵੀ ਉਹ ਕੁਛ ਨਾ ਕੁਛ ਕਰੀ ਜਾਂਦੇ ਆ। ਚਲੋ ਚੱਲਦੇ ਆ ਕੋਲ ਨੂੰ। ਆਹ ਦੇਖੋ, ਆਹ ਪੱਟ ਕੇ ਜਿਹੜਾ ਗਿਰਿਆ ਵਾ, ਪਰ ਵਿੱਚੇ ਵਿੱਚ ਕਣਕ ਨੂੰ ਵੀ ਹੱਥ ਵੱਜੀ ਜਾਂਦਾ। ਆ ਲਓ ਮਿਲਾਉਂਦਾ ਤੁਹਾਨੂੰ, ਖੜ੍ਹ ਜਾਓ। ਇਹ ਚਲੋ ਚੱਲਦੇ ਆ ਵਿੱਚ।
ਮਿਲੋ ਜੀ ਇੱਧਰ। ਹਾਂ
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਲੱਗੇ ਹੋਏ ਘੁੰਮਣ ਵਿੱਚ, ਨਾਲੇ ਚੂਹਾ ਦੇਖ ਲੈਣਾ।
ਬਸ ਹੋਰ ਕਿਆ, ਬਿਲਕੁਲ। ਚੂਹਾ ਸਾਰੇ ਵਿੱਚ ਵੱਢਿਆ ਹੋਇਆ ਚੂਹਾ ਨਾ, ਖੱਡ ਕਿਤੇ ਹੈ ਨਹੀਂ।
ਉਹੀ ਅਮਨ ਨੇ ਕਿਹਾ ਮੈਨੂੰ ਹੁਣ, ਮੈਂ ਉਹਨੂੰ ਦੁਬਾਰਾ ਪੁੱਛ ਕੇ ਆਇਆ, ਮੈਂ ਵੀ ਤੂੰ ਵਿੱਚ ਘੁੰਮਿਆ ਤਾਂ, ਕਹਿੰਦਾ ਵੀ ਕਿਤੇ ਕਿਤੇ ਕੰਕਰ ਜੀ ਕੱਟੀ ਵੀ ਹੈ, ਵੀ ਖੱਡ ਹੈ ਨਹੀਂ, ਹੈਨਾ?
ਹਾਂ, ਖੱਡ ਹੈ ਨਹੀਂ। ਹਾਂ,
ਵੀ ਇਹ ਕਿੱਧਰ ਤੇ ਆਉਂਦਾ ਹੋਇਆ, ਗੰਨੇ ਗੰਨੀ ਤੇ ਆਉਂਦਾ, ਕਿਆ ਗੱਲ ਹੈ?
ਕੋਈ ਪਤਾ ਨਹੀਂ, ਐਡੀ ਦੂਰ ਆਉਂਦਾ ਦੇਖ ਤਾਂ ਉੱਥੇ ਜਿੱਥੇ ਜਿੱਥੇ ਸਿੱਧੀ ਉੱਥੇ ਕੱਟਦਾ ਆ ਕੇ।
ਹਾਂ, ਹੁਣ ਤੁਸੀਂ ਕਿੱਥੇ ਕੁ ਤੱਕ ਘੁੰਮ ਲਏ?
ਮੈਂ ਸਾਰੇ ਕਿਤੋਂ ਲਿਆ, ਇੱਧਰ ਇੱਧਰ ਘੁੰਮ ਲਿਆ ਮੈਂ ਇੱਧਰ।
ਠੀਕ ਆ, ਮੈਂ ਹੁਣ ਘਰ ਤੇ ਇਹੀ ਕੰਮ ਕਰਕੇ ਆਇਆ ਤਾ, ਮੈਂ ਖੇਤ ਚ ਗੱਲਾਂ ਸਾਰੇ ਚ ਘੁੰਮ ਲਈਏ ਵੀ ਦੇਖੀਏ। ਫਿਰ ਦੇਖ ਲੈ ਹੈ ਵੀ ਗੰਨਾ ਵੀ ਕਿੰਨਾ ਕੀਲੇ ਦੀ ਫਾਂਟ ਵੱਢ ਕੇ ਆਉਂਦਾ, ਇਹਦਾ ਮਤਲਬ ਵਿੱਚੇ ਵਿੱਚ ਚੱਲ ਕੇ ਹੈਂ
ਹਾਂ, ਇੰਨਾ ਹੀ ਵੱਢ ਕੇ ਆਉਂਦਾ, ਕਿਆ ਪਤਾ ਖੱਡ ਵੀ ਹੋ ਸਕਦੀ ਵਿੱਚ ਕਿਤੇ।
ਖੱਡ। ਫਿਰ ਐਂ ਤਾਂ ਹੁਣ ਇੱਥੇ ਤੱਕ ਤਾਂ ਤੁਸੀਂ ਦੇਖ ਲਿਆ ਮੰਨ ਲਓ, ਹੁਣ ਮੈਂ ਇੱਧਰ ਤੇ ਗਾਹਾਂ ਪੱਧਰ ਤੇ ਮੈਂ ਚੱਲਦਾ।
ਇੱਥੇ ਇੱਥੇ ਤੱਕ ਤਾਂ ਦੇਖ ਲਈ ਮੈਂ। ਹੂੰ, ਨਾਲੇ ਇਹ ਜਿਹੇ ਜਿਹੜੇ ਡੱਕੇ ਪੱਟੀ ਗਏ ਵਿੱਚ।
ਹਾਂ ਚਲੋ ਕੋਈ ਨਹੀਂ, ਆਓ ਕਾਂ ਗੁੱਲੀ ਡੰਡੇ ਦੇ।
ਗੁੱਲੀ ਡੰਡਾ ਨਹੀਂ, ਇਹ ਹੋਰ ਹੈ, ਜੌਂ ਹੈ।
ਅੱਛਾ ਠੀਕ ਆ, ਇਹਦਾ ਮਤਲਬ ਵੀ ਫਸਲ ਨੂੰ ਨਹੀਂ ਉਹਨੇ ਖਰਾਬ ਕਰਿਆ ਦਵਾਈ ਨੇ, ਹਨਾ?
ਠੀਕ ਹੈ। ਹੂੰ ਹੂੰ ਹੂੰ।
ਲੋ ਬਾਈ, ਜੌਂ ਜੌਂ ਗੁੱਲੀ ਡੰਡਾ ਨਹੀਂ ਦਿਖਦੇ, ਇਹਦੀ ਵੀ ਨਿਸ਼ਾਨੀ ਜੀ ਲੱਗ ਦਿਖੀ ਜਾਂਦੀ ਹੈ ਨਾ।
ਹਾਂ ਹਾਂ ਹਾਂ।
ਹੈਂ ਲੈ ਬਾਈ, ਲੱਗਿਆ ਹੋਇਆ ਬਾਪੂ। ਚਲੋ ਬਾਕੀ ਬਾਈ ਸੂਰਜ ਨੇ ਜਿਹੜੇ ਕਹਿੰਦੇ ਨਾ ਵੀ ਰੰਗ ਭਾਗ ਲਾ ਛੱਡੇ, ਆਹ ਦੇਖੋ ਬਾਈ। ਤੇ ਬਾਕੀ ਬਾਈ ਫਸਲ, ਹਲੋ ਦੇਖੋ।